ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤ ਹੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨ ਦਿਨ ਸੋ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ।
ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਅੰਤਰਜਾਮੀ ਸੱਚੇ ਪਾਤਸ਼ਾਹ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਾਜ਼ਰੀ ਵਿੱਚ ਸੁਭਾਏਮਾਨ ਸਾਧ ਸੰਗਤ ਜੀਓ, ਸਤਿਗੁਰੂ ਜੀ ਦੇ ਅਨੰਨ ਪਿਆਰੇ ਸਿੱਖ ਭਾਈ ਸਾਹਿਬ ਭਾਈ ਲਾਲੋ ਜੀ, ਤਿਨਾਂ ਦਾ ਜਨਮ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ, ਸ੍ਰੀ ਦਰਬਾਰ ਸਾਹਿਬ ਜੀ ਵੱਲੋਂ ਬੜੇ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਮੰਜੀ ਸਾਹਿਬਦੀਵਾਨ-ਹਾਲ ਇਸ ਅਸਥਾਨ ਉੱਤੇ ਸਤਿਗੁਰੂ ਜੀ ਦੀ ਧੁਰ ਕੀ ਬਾਣੀ ਦੇ ਜਾਪ ਹੋਏ ਹਨ। ਉਹ ਸਿੱਖ ਕਿੰਨੀ ਕਰਨੀ ਕਮਾਈ ਵਾਲੇ ਹੋਣਗੇ ਜਿਨ੍ਹਾਂ ਦਾ ਜਨਮ ਦਿਨ ਸਤਿਗੁਰੂ ਜੀ ਦੇ ਘਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਗੁਰੂ ਘਰ ਵਿੱਚ ਗੁਰੂ ਸਾਹਿਬ ਜੀ ਦੇ ਆਗਮਨ ਗੁਰਪੁਰਬ ਮਨਾਏ ਜਾਂਦੇ ਹਨ। ਇੱਥੇ ਭਗਤਾਂ ਦੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹਨਾਂ ਦੇ ਦਿਹਾੜੇ ਮਨਾਏ ਜਾਂਦੇ ਹਨ। ਪਰ ਨਾਲ ਦੀ ਨਾਲ ਜਿਨ੍ਹਾਂ ਨੇ ਸਤਿਗੁਰੂ ਜੀ ਦਾ ਉਪਦੇਸ਼ ਮੰਨਿਆ, ਆਪਣੇ ਜੀਵਨ ਨੂੰ ਕਰਨੀ ਵਾਲਾ ਬਣਾਇਆ, ਉਹਨਾਂ ਦੇ ਦਿਹਾੜੇ ਵੀ ਮਨਾਏ ਜਾਂਦੇ ਹਨ। ਗੁਰਮੁਖੋ, ਸੱਤ ਵਾਰ ਭਾਈ ਲਾਲੋ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਇਆ ਹੈ। ਮਹਾਰਾਜ ਜੀ ਦੀ ਬਾਣੀ ਜਦੋਂ ਪੜ੍ਹੀਏ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲ ਹੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾ ਕਾਜੀਆਂ ਬ੍ਰਾਹਮਣਾ ਕੀ ਗੱਲ ਥੱਕੀ, ਅਗਦ ਪੜੈ ਸੈਤਾਨ ਵੇ ਲਾਲੋ। ਲਗਭਗ ਸੱਤ ਵਾਰ ਭਾਈ ਲਾਲੋ ਜੀ ਦਾ ਨਾਮ ਸਤਿਗੁਰੂ ਜੀ ਦੀ ਬਾਣੀ ਵਿੱਚ ਆਇਆ ਹੈ। ਸਤਿਗੁਰੂ ਜੀ ਨੇ ਜਦੋਂ ਉਦਾਸੀਆਂ ਆਰੰਭ ਕੀਤੀਆਂ ਨਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ, ਤੇ ਨਗਰ ਦਾ ਨਾਮ ਸੀ ਉਸ ਸਮੇਂ ਸੈਦਪੁਰ, ਅੱਜ ਨਾਮ ਐਮਨਾਬਾਦ ਹੈ। ਕਿਸੇ ਸਮੇਂ ਸੈਦਪੁਰ ਨੂੰ ਢਾਹ ਕੇ ਸ਼ੇਰ ਸ਼ਾਹ ਸੂਰੀ ਨੇ ਆਪਣੇ ਨਾਮ ਤੇ ਪਿੰਡ ਬਣਵਾਇਆ ਸੀ ਸ਼ੇਰਗੜ੍ਹ, ਫਿਰ ਉਹਦਾ ਨਾਮ ਐਮਨਾਬਾਦ ਰੱਖਿਆ। ਜਿਹੜਾ ਮੌਜੂਦਾ ਨਾਮ ਹੈ ਉਹ ਐਮਨਾਬਾਦ ਹੈ, ਪਰ ਸੈਦਪੁਰ ਉਸ ਸਮੇਂ ਨਾਮ ਸੀ। ਜਨਮ ਸਾਖੀ ਵਾਲੇ ਨੇ ਬਹੁਤ ਭਾਵਨਾ ਨਾਲ ਲਿਖਿਆ। ਉਹ ਕਹਿੰਦੇ ਆ ਇਹ ਤਰਖਾਣ ਹੈ, ਕਿੱਲੇ ਘੜ ਰਿਹਾ ਸੀ ਆਪਣੇ ਘਰ ਵਿੱਚ। ਗੁਰੂ ਨਾਨਕ ਸਾਹਿਬ ਭਾਈ ਬਾਲਾ ਤੇ ਮਰਦਾਨਾ ਜੀ ਨੂੰ ਲੈ ਕੇ ਸੈਦਪੁਰ ਕਿਸੇ ਦੇ ਘਰ ਨਹੀਂ ਗਏ, ਸਿੱਧਾ ਜਾ ਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਭਾਈ ਲਾਲੋ ਦੇ ਦਰਵਾਜ਼ੇ ਅੱਗੇ ਖਲੋਤੇ, ਸਤ ਕਰਤਾਰ ਦਾ ਆਵਾਜ਼ਾ ਦਿੱਤਾ। ਭਾਈ ਲਾਲੋ ਆਪਣੇ ਘਰ ਵਿੱਚ ਕਿੱਲੇ ਘੜ ਰਿਹਾ ਸੀ, ਉਹ ਉੱਠਿਆ ਨਹੀਂ, ਸੋਚਿਆ ਕੋਈ ਗਾਹਕ ਆਇਆ ਹੋਏਗਾ। ਪੁੱਛਿਆ ਤੁਸੀਂ ਕੌਣ ਹੋ? ਗੁਰੂ ਨਾਨਕ ਸਾਹਿਬ ਜੀ ਨੇ ਉੱਤਰ ਦਿੱਤਾ, ਅਸੀਂ ਮੁਸਾਫਰ ਹਾਂ। ਭਾਈ ਲਾਲੋ ਨੇ ਅੱਗੋਂ ਬਚਨ ਕੀਤਾ। ਭਾਈ ਲਾਲੋ ਕਹਿਣ ਲੱਗਾ, ਮੁਸਾਫਰ ਖਾਨਾ ਤੇ ਸਾਰਾ ਜਗਤ ਹੀ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਲਾਲੋ ਤੂੰ ਸਾਰੀ ਉਮਰ ਕਿੱਲੇ ਹੀ ਘੜੀ ਜਾਣੇ ਆ। ਥੋੜਾ ਜਿਹਾ ਮਹਾਰਾਜ ਦਾ ਬਚਨ ਜਿਹੜਾ ਉਹ ਅੰਦਰ ਨੂੰ ਟੁੰਬਿਆ ਵੀ ਇਹ ਗ੍ਰਾਹਕ ਨਹੀਂ ਹਨ, ਜੇ ਕੋਈ ਗਾਹਕ ਆਇਆ ਹੁੰਦਾ ਉਹਨੇ ਇਹੋ ਜਿਹੀ ਗੱਲ ਨਹੀਂ ਸੀ ਕਰਨੀ। ਪੁੱਛਿਆ ਤੁਸੀਂ ਕੌਣ ਹੋ? ਭਾਈ ਮਰਦਾਨਾ ਜੀ ਨੇ ਕਿਹਾ ਜੀ ਇਹ ਨਾਨਕ ਨਿਰੰਕਾਰੀ ਹਨ, ਜਿਵੇਂ ਜਨਮ ਸਾਖੀ ਵਿੱਚ ਲਿਖਿਆ ਜੀ ਇਹ ਨਾਨਕ ਨਿਰੰਕਾਰੀ ਹਨ। ਗੁਰੂ ਨਾਨਕ ਸਾਹਿਬ ਜੀ ਦਾ ਨਾਮ ਭਾਈ ਲਾਲੋ ਜੀ ਸੁਣ ਚੁੱਕੇ ਸਨ ਵੀ ਧਰਤੀ ਤੇ ਖੁਦ ਪਰਮੇਸ਼ਰ ਦਾ ਅਵਤਾਰ ਗੁਰੂ ਨਾਨਕ ਸਾਹਿਬ ਆਏ ਆ, ਜਿਹੜੀਆਂ ਜਿਹੜੇ ਟੁੱਟੀਆਂ ਸੁਰਤਾਂ ਨੂੰ ਜੋੜਦੇ ਆ। ਬਸ ਨਾਮ ਸੁਣਦਿਆਂ ਹੀ ਉੱਠੇ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਸਿਰ ਰੱਖਿਆ। ਮਹਾਰਾਜ ਦੇ ਵਾਸਤੇ ਬੜੀ ਨਿਮਰਤਾ ਵਾਲੇ ਸ਼ਬਦ ਬੋਲੇ। ਸਤਿਗੁਰਾਂ ਨੂੰ ਪ੍ਰਸ਼ਾਦਾ ਛਕਾਇਆ। ਕੋਧਰੇ ਦਾ ਪ੍ਰਸ਼ਾਦਾ ਸੀ, ਦਾਸ ਨੇ ਕੋਧਰੇ ਦਾ ਪ੍ਰਸ਼ਾਦਾ ਛਕਿਆ। ਕੋਧਰੇ ਦਾ ਪ੍ਰਸ਼ਾਦਾ ਐਸਾ ਹੁੰਦਾ ਵੀ ਥੋੜਾ ਜਿਹਾ ਵੀ ਠੰਡਾ ਹੋ ਜੇ ਗੁਰਮੁਖੋ ਇਹ ਇੱਟ ਵਰਗਾ ਹੀ ਹੋ ਜਾਂਦਾ, ਛਕਿਆ ਨਹੀਂ ਜਾਂਦਾ। ਜਿਹੜਾ ਕੋਧਰੇ ਦਾ ਪ੍ਰਸ਼ਾਦਾ ਸਖਤ ਹੋ ਜਾਂਦਾ ਬਹੁਤ ਜ਼ਿਆਦਾ।
ਭਾਈ ਮਰਦਾਨਾ ਜੀ ਨੇ ਵੇਖਿਆ ਵੀ ਸਾਗ ਤੇ ਕੋਧਰੇ ਦਾ ਪ੍ਰਸ਼ਾਦਾ ਰੱਖਿਆ ਥਾਲ 'ਚ। ਮਹਾਰਾਜ ਸਤਿਗੁਰਾਂ ਨੇ ਛਕਣਾ ਆਰੰਭ ਕੀਤਾ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਸੁਲਤਾਨਪੁਰ ਦੇ ਵਿੱਚ ਬੜੇ ਬੜੇ ਵਧੀਆ ਪਦਾਰਥ ਛਕਦੇ ਸਨ, ਕਿੱਥੇ ਲੈ ਆਏ ਹੋ? ਕੋਧਰੇ ਦਾ ਪ੍ਰਸ਼ਾਦਾ ਛਕਣਾ ਪੈ ਰਿਹਾ, ਕੋਧਰੇ ਦੀ ਰੋਟੀ ਖਾਣੀ ਪੈ ਰਹੀ ਹੈ। ਮਹਾਰਾਜ ਕਹਿਣ ਲੱਗੇ, ਮਰਦਾਨਿਆ, ਇਹ ਕਿਰਤੀ ਦਾ ਘਰ ਹੈ, ਕਿਰਤੀ ਦਾ। ਦੋ ਗੱਲਾਂ ਨੇ, ਇੱਕ ਹੈ ਕਿਰਤ, ਇੱਕ ਹੈ ਕੀਰਤ। ਭਾਈ ਲਾਲੋ ਜੀ ਕੋਲ ਦੋਵੇਂ ਚੀਜ਼ਾਂ ਸਨ। ਉਹ ਕਿਰਤ ਵੀ ਕਰਦੇ ਸੀ, ਉਹ ਕੀਰਤੀ ਵੀ ਕਰਦੇ ਸਨ, ਉਹ ਕੀਰਤ ਵੀ ਕਰਦੇ ਸਨ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਮਹਾਰਾਜ ਕਹਿਣ ਲੱਗੇ, ਕਿਰਤੀ ਦਾ ਘਰ ਹੈ, ਕੱਲੇ ਕਿਰਤੀ ਦਾ ਨਾ ਸਮਝੀ, ਇਹ ਕੀਰਤੀ ਦਾ ਵੀ ਘਰ ਹੈ, ਇਹ ਨਾਮ ਜਪਣ ਵਾਲੀ ਰੂਹ ਹੈ। ਮਰਦਾਨਿਆ, ਛਕ ਕੇ ਵੇਖ। ਭਾਈ ਮਰਦਾਨਾ ਜੀ ਨੇ ਗੁਰਮੁਖੋ ਕੋਧਰੇ ਦੀ ਰੋਟੀ ਪ੍ਰਸ਼ਾਦਾ ਤੋੜ ਕੇ ਆਪਣੇ ਜਦੋਂ ਮੁਖ ਚ ਪਾਇਆ, ਕਹਿੰਦੇ ਛੱਤੀ ਤਰ੍ਹਾਂ ਦੇ ਪਦਾਰਥਾਂ ਦਾ ਰਸ ਭਾਈ ਲਾਲੋ ਦੇ ਕੋਧਰੇ ਦੇ ਪ੍ਰਸ਼ਾਦੇ ਵਿੱਚੋਂ ਆਇਆ। ਗੁਰੂ ਨਾਨਕ ਸਾਹਿਬ ਉਹਨਾਂ ਦੇ ਘਰ ਰਹੇ ਜੀ। ਫਿਰ ਮਲਕ ਭਾਗੋ ਵਾਲੀ ਸਾਖੀ ਸਭ ਨੂੰ ਪਤਾ ਹੈ। ਉਹ ਨਾਮ ਦਾ ਧਾਰਮਿਕ ਸੀ ਪਰ ਅੰਦਰੋਂ ਧਾਰਮਿਕ ਨਹੀਂ ਸੀ। ਬ੍ਰਹਮ ਭੋਜ ਕੀਤਾ, ਸਭ ਨੂੰ ਸੱਦਾ ਦਿੱਤਾ, ਗੁਰੂ ਨਾਨਕ ਸਾਹਿਬ ਨਹੀਂ ਗਏ। ਫਿਰ ਉਹਨੇ ਆਪ ਬੰਦੇ ਭੇਜੇ ਆਪਣੇ ਵੀ ਜਾਓ ਲੈ ਕੇ ਆਓ। ਮਹਾਰਾਜ ਆਏ, ਕਹਿਣ ਲੱਗਾ, ਤੁਸੀਂ ਬ੍ਰਹਮ ਭੋਜ ਛੱਡ ਕੇ ਉਹ ਇੱਕ ਤਰਖਾਣ ਦੀ ਕੋਧਰੇ ਦੀ ਰੋਟੀ ਖਾਂਦੇ ਪਏ ਹੋ। ਮਹਾਰਾਜ ਨੇ ਕੌਤਕ ਵਰਤਾਇਆ। ਮਹਾਰਾਜ ਕਹਿਣ ਲੱਗੇ, ਮਲਕ ਭਾਗੋ, ਲਿਆ ਆਪਣੇ ਕੜਾਹ ਪੂੜੀਆਂ। ਭਾਈ ਲਾਲੋ ਜੀ ਨੂੰ ਕਹਿੰਦੇ, ਲਿਆ ਤੂੰ ਆਪਣਾ ਕੋਧਰੇ ਦਾ ਪ੍ਰਸ਼ਾਦਾ। ਦੋਵਾਂ ਦੇ ਘਰਾਂ ਚੋਂ ਪ੍ਰਸ਼ਾਦਾ ਆਇਆ। ਸਤਿਗੁਰਾਂ ਨੇ ਕੌਤਕ ਵਰਤਾਇਆ, ਬਹੁਤ ਲੋਕ ਇਕੱਠੇ ਹੋਏ। ਭਾਈ ਲਾਲੋ ਦੇ ਕੋਧਰੇ ਦੇ ਪ੍ਰਸ਼ਾਦੇ ਵਿੱਚੋਂ ਗੁਰਮੁਖੋ ਦੁੱਧ ਦੀ ਧਾਰਾ ਵਹਿ ਰਹੀ ਹੈ, ਪਰ ਮਲਕ ਭਾਗੋ ਦੇ ਪ੍ਰਸ਼ਾਦੇ ਵਿੱਚੋਂ ਖੂਨ ਦੀ ਧਾਰ ਵਹਿ ਰਹੀ ਹੈ। ਮਹਾਰਾਜ ਕਹਿੰਦੇ, ਇੰਨਾ ਫਰਕ ਹੈ। ਭਾਈ ਲਾਲੋ ਦੇ ਘਰ ਦਾ ਪ੍ਰਸ਼ਾਦਾ ਅੰਮ੍ਰਿਤ ਦੇ ਸਮਾਨ ਹੈ। ਮਲਕ ਭਾਗੋ, ਤੂੰ ਪਾਪ ਕਰਦਾ, ਤੂੰ ਤੰਗ ਕਰਦਾ, ਤੇਰੇ ਘਰ ਦਾ ਪ੍ਰਸ਼ਾਦਾ ਸਾਡੇ ਲਈ ਖੂਨ ਪੀਣ ਦੇ ਬਰਾਬਰ ਹੈ। ਭਾਈ ਮਲਕ ਭਾਗੋ ਵੀ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਮਹਾਰਾਜ ਨੇ ਮਲਕ ਭਾਗੋ ਉੱਤੇ ਵੀ ਕਿਰਪਾ ਕੀਤੀ। ਫਿਰ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰੋਂ ਗਏ। ਫਿਰ ਭਾਈ ਲਾਲੋ ਜੀ ਦੇ ਘਰ ਮੁੜ ਉਦਾਸੀਆਂ ਜਦੋਂ ਸਮਾਪਤ ਕਰ ਰਹੇ ਸਨ, ਫਿਰ ਪੰਜੀ ਦਿਨ ਸਤਿਗੁਰੂ ਜੀ ਭਾਈ ਲਾਲੋ ਜੀ ਦੇ ਘਰ ਰਹੇ ਸਨ। ਉਦੋਂ ਫਿਰ ਇਹ ਸ਼ਬਦ ਉਚਾਰਿਆ, ਜਦੋਂ ਐਮਨਾਬਾਦ ਤੇ ਹਮਲਾ ਹੋ ਰਿਹਾ ਸੀ, ਉਦੋਂ ਫਿਰ ਮਹਾਰਾਜ ਨੇ ਕਿਹਾ ਸੀ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭਾਈ ਲਾਲੋ ਜੀ ਨੂੰ ਸਦਾ ਵਾਸਤੇ ਅਮਰ ਕਰ ਦਿੱਤਾ। ਕਿੰਨੀਆਂ ਜਗ੍ਹਾਵਾਂ ਹਨ, ਕਿੰਨੇ ਸਥਾਨ ਹਨ ਜਿੱਥੇ ਹਰ ਰੋਜ਼ ਅਖੰਡ ਪਾਠ ਸਾਹਿਬ ਹੋ ਰਹੇ। ਹਰਮੰਦਰ ਸਾਹਿਬ ਵਿੱਚ ਕਿੰਨੀ ਜਗ੍ਹਾ ਉੱਤੇ ਅਖੰਡ ਪਾਠ ਸਾਹਿਬ ਹੋ ਰਹੇ, ਕਿੰਨੇ ਗੁਰ ਸਥਾਨ ਨੇ, ਹਰ ਸਥਾਨ ਦੇ ਉੱਤੇ ਲਗਭਗ ਰੋਜ਼ ਹੀ ਭਾਈ ਲਾਲੋ ਜੀ ਦਾ ਨਾਮ ਸੱਤ ਵਾਰ ਲਿਆ ਜਾਂਦਾ ਗੁਰਮੁਖੋ। ਇਹ ਉਸ ਸਿੱਖ ਦੀ ਕਮਾਈ ਹੈ। ਸੋ ਅੱਜ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਆਪ ਸਭ ਨੂੰ ਹੀ ਐਸੇ ਗੁਰਸਿੱਖ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਹੋਣ। ਮਹਾਰਾਜ ਕਿਰਪਾ ਕਰਨ, ਸੱਚੀ ਸੁੱਚੀ ਕਿਰਤ ਕਰਦਿਆਂ ਨਾਲ ਨਾਲ ਪਰਮੇਸ਼ਰ ਦੀ ਕੀਰਤੀ ਕਰਦਿਆਂ ਆਪਣਾ ਜਨਮ ਸਫਲਾ ਕਰ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਜਿੱਥੇ ਆਪ ਸਮੂਹ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੈਨੇਜਰ ਸਰਦਾਰ ਨਰਿੰਦਰ ਸਿੰਘ ਜੀ, ਸਰਦਾਰ ਬਿਕਰਮ ਸਿੰਘ ਜੀ ਸਾਰੇ ਹਾਜ਼ਰੀਆਂ ਲਵਾ ਰਹੇ ਹਨ। ਸਤਿਗੁਰੂ ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਦੋਵੇਂ ਹੱਥ ਜੋੜ ਕੇ ਸਿਰ ਨਿਵਾ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।